ਅੱਜ ਦਾ ਦਿਨ ਬੜਾ ਇਤਿਹਾਸਕ ਹੈ। ਤਿੰਨ ਹਜ਼ਾਰ ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ, ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ, ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ ਤਿੰਨ ਹਜ਼ਾਰ ਗਰਾਊਂਡ ਨੇ, ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ, ਕਿਉਂਕਿ ਖੇਡਾਂ ਦੇ ਵਿੱਚ ਪੰਜਾਬ ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ। ਜਦੋਂ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਨੇ ਜੀ। ਦਾਦਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਮੁੰਡਾ ਵੀ ਉਸੇ ਗਰਾਊਂਡ 'ਚ। ਜੇ ਦਾਦੇ ਵਾਲੇ ਪਾਸੇ ਲਾਈਏ ਤਾਂ ਉਹਦਾ ਬੇਟਾ ਵੀ ਉਸੇ ਗਰਾਊਂਡ 'ਚ, ਉਹਦਾ ਪੋਤਾ ਵੀ ਉਸੇ ਗਰਾਊਂਡ 'ਚ। ਜੇ ਕੋਈ ਮੈਡਲ ਲੈ ਕੇ ਆਊਗਾ ਏਸ਼ੀਆ ਖੇਡਾਂ 'ਚੋਂ, ਕਾਮਨਵੈਲਥ 'ਚੋਂ ਜਾਂ ਓਲੰਪਿਕ 'ਚੋਂ, ਅਸੀਂ ਗੋਲਡ ਮੈਡਲ ਦਾ ਇੱਕ ਕਰੋੜ, ਚਾਂਦੀ ਦੇ ਮੈਡਲ ਦਾ ਪਚੱਤਰ ਲੱਖ, ਕਾਂਸੀ ਦੇ ਮੈਡਲ ਦਾ ਪੰਜਾਹ ਲੱਖ ਦਿੰਨੇ ਆ। ਅਸੀਂ ਤਿੰਨ ਸੌ ਕੋਚ ਹੁਣ ਦਿੱਤਾ, ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਕਿਹਾ, ਤੁਸੀਂ ਹੋਰ ਬੱਚੇ ਜਿਹੜੇ ਨੇ ਓਲੰਪਿਕ ਦੇ ਪੋਡੀਅਮ ਤੇ ਲੈ ਕੇ ਜਾਓ। ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਂਦੇ ਹਾਂ, ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਂਦੇ ਹਾਂ, ਹੈੱਡ ਕੋਚ ਲਾਉਂਦੇ ਹਾਂ, ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ।